ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ 3 ਵਜੇ ਦਾ, ਤੇ ਮੈਂ ਚਾਹ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਕਿ ਆਪਾਂ ਵਲੌਗ ਸ਼ੁਰੂ ਕਰ ਲੈਂਦੇ। ਇੱਕ ਜੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀਗੀ ਕਿ ਮੇਰੀ ਵੀਡੀਓ ਨੂੰ ਕੋਈ ਨਾ ਲਾਈਕ ਕਰਕੇ ਤੇ ਉਸ ਤੋਂ ਬਾਅਦ ਡਿਸਲਾਈਕ ਕਰ ਦਿੰਦਾ ਏ, ਤੇ ਇਹ ਕੰਮ ਜੀ ਤੁਸੀਂ ਛੱਡ ਦਿਓ, ਕਿਉਂਕਿ ਸਾਨੂੰ ਪਤਾ ਚੱਲ ਗਿਆ ਕਿ ਉਹ ਕੌਣ ਇਸ ਤਰ੍ਹਾਂ ਕਰਦਾ ਏ, ਤੇ ਇਸ ਤਰ੍ਹਾਂ ਕਰਨਾ ਠੀਕ ਨਹੀਂ ਹੈਗਾ ਜੀ। ਜੇ ਮੇਰਾ ਪਰਮਾਤਮਾ ਨੇ ਕੰਮ ਚਲਾਉਣਾ ਹੈ ਤਾਂ ਉਹਨੇ ਚਲਾਉਣਾ ਏ, ਤੇ ਤੁਹਾਡੇ ਇਸ ਤਰ੍ਹਾਂ ਕਰਨ ਨਾਲ ਜੀ ਮੇਰਾ ਕੋਈ ਕੰਮ ਘਟਣਾ ਨਹੀਂ, ਕੋਈ ਵਧਣਾ ਨਹੀਂ। ਤੇ ਇਹ ਕੰਮ ਤੁਸੀਂ ਛੱਡ ਦਿਓ, ਲਾਈਕ ਕਰਕੇ ਡਿਸਲਾਈਕ ਕਰਨਾ। ਤੇ ਕਿਉਂਕਿ YT studio 'ਤੇ ਨਾ ਸਾਰਾ ਕੁਝ ਸ਼ੋਅ ਹੋ ਜਾਂਦਾ ਏ, ਤੁਹਾਨੂੰ ਸਾਰਿਆਂ ਨੂੰ ਪਤਾ ਏ ਕਿ ਕਿੰਨੇ ਲਾਈਕ ਆਉਂਦੇ ਆ, ਕਿਹੜਾ ਲਾਈਕ ਕਰਦਾ ਏ, ਸਾਰਾ ਪਤਾ ਚੱਲ ਜਾਂਦਾ ਏ, ਕਿਹੜਾ ਡਿਸਲਾਈਕ ਕਰਦਾ ਏ, ਕਿਹੜਾ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਕਰਦਾ ਏ, ਉਹ ਵੀ ਸਾਰਾ ਪਤਾ ਚੱਲ ਜਾਂਦਾ ਏ ਜੀ ਉਹਦੇ 'ਤੇ। ਤੇ ਇੰਨੀ ਕੁ ਨੌਲੇਜ ਹੁਣ ਮੈਨੂੰ ਵੀ ਹੈਗੀ ਏ, ਤੇ ਇਸ ਕਰਕੇ ਜੀ ਤੁਸੀਂ ਇਸ ਤਰ੍ਹਾਂ ਕਰਨਾ ਛੱਡ ਦਿਓ, ਚਾਹੇ ਕੋਈ ਵੀ ਏ, ਚਾਹੇ ਰਿਸ਼ਤੇਦਾਰ ਏ, ਚਾਹੇ ਹੋਰ ਕੋਈ ਏ। ਤੇ ID ਜੀ ਉੱਥੇ ਸ਼ੋਅ ਹੋ ਜਾਂਦੀ ਏ ਤੇ ਸਾਨੂੰ ਪਤਾ ਵੀ ਚੱਲ ਗਿਆ ਕਿ ਕੌਣ ਇਸ ਤਰ੍ਹਾਂ ਕਰ ਰਿਹਾ ਏ। ਤੇ ਜੇ ਨਾ ਹਟੇ ਤਾਂ ਆਪਾਂ ਜੀ ਉਹਦਾ ਨਾਂ ਲਵਾਂਗੇ ਜੀ ਵੀਡੀਓ ਦੇ ਵਿੱਚ। ਤੇ ਇਸ ਕਰਕੇ ਜੀ ਤੁਹਾਨੂੰ ਬੇਨਤੀ ਹੈ ਕਿ ਇਹ ਕੰਮ ਕਰਨਾ ਛੱਡ ਦਿਓ, ਜਾਂ ਜੇ ਵੀਡੀਓ ਪਸੰਦ ਨਹੀਂ ਆਉਂਦੀ ਤਾਂ ਲਾਈਕ ਹੀ ਨਾ ਕਰੋ, ਪਹਿਲਾਂ ਹੀ ਨਾ ਕਰੋ। ਤੇ ਡਿਸਲਾਈਕ ਕਰਨਾ ਤਾਂ ਇਸ ਤਰ੍ਹਾਂ ਨਹੀਂ ਕਿ ਪੂਰਾ ਦਿਨ ਹੈ ਨਾ ਵੀ ਜਿਵੇਂ ਸਵੇਰ ਤੋਂ ਲੈ ਕੇ ਲਾਈਕ ਕਰਤਾ ਸਵੇਰੇ ਤੇ ਸ਼ਾਮ ਨੂੰ ਉਹਨੂੰ ਡਿਸਲਾਈਕ ਕਰਤਾ, ਇਸ ਤਰ੍ਹਾਂ ਕੋਈ ਕਰ ਰਿਹਾ ਹੈ ਜੀ, ਤੇ ਬਿਲਕੁਲ ਇੱਦਾਂ ਕਰਨਾ ਛੱਡ ਦਿਓ। ਤੇ ਚਲੋ ਜੀ ਆਪਾਂ ਹੁਣ ਅੱਜ ਦਾ ਵਲੌਗ ਸ਼ੁਰੂ ਕਰ ਰਹੇ ਹਾਂ, ਤੇ ਤੁਸੀਂ ਜੀ ਜ਼ਰੂਰ ਉਮੀਦ ਕਰਦੀ ਹਾਂ ਕਿ ਤੁਸੀਂ ਮੰਨੋਗੇ, ਮੈਨੂੰ ਕਮੈਂਟ ਕਰਕੇ ਵੀ ਦੱਸੋ ਮੇਰੀਆਂ ਭੈਣਾਂ ਜਾਂ ਵੀਰ ਜੋ ਵੀ ਮੇਰੀ ਵੀਡੀਓ ਦੇਖ ਰਹੇ ਹੋ ਕਿ ਇਸ ਤਰ੍ਹਾਂ ਕਰਨਾ ਠੀਕ ਹੈ, ਲਾਈਕ ਕਰਕੇ ਉਹਨੂੰ ਡਿਸਲਾਈਕ ਕਰਨਾ ਜਾਂ ਨਹੀਂ ਠੀਕ ਹੈ ਨਾ। ਤੇ ਦੇਖੋ ਇਸ ਤਰ੍ਹਾਂ ਕਰਿਆ ਕੀ ਹੋ ਜਾਂਦਾ ਹੈ ਨਾ। ਤੇ ਇਹ ਕੰਮ ਜੀ ਬਿਲਕੁਲ ਗਲਤ ਹੈ, ਮੈਨੂੰ ਤਾਂ ਬਹੁਤ ਬਿਲਕੁਲ ਵੀ ਸਹੀ ਨਹੀਂ ਲੱਗਿਆ। ਤੇ ਆਪਾਂ ਵੀ ਜੀ ਮਿਹਨਤ ਕਰਨੇ ਆ, ਚਾਹੇ ਕੋਈ ਵੀ ਕੰਮ ਹੈ, ਹਰ ਕੋਈ ਮਿਹਨਤ ਕਰਦਾ ਹੈ। ਮੈਂ ਵੀਡੀਓ ਪਾਉਣੀ ਆ, ਇਹ ਵੀ ਮਿਹਨਤ ਹੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗਦੀ ਇਹਦੇ 'ਤੇ ਵੀ। ਤੇ ਜੇ ਤੁਸੀਂ ਕਹੋ ਕਿ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਇਹਨਾਂ ਦੀ ਰੀਚ ਡਾਊਨ ਕਰੀਏ, ਤੇ ਦੇਖੋ ਜੇ ਮਾਲਕ ਨੇ ਮੇਰਾ ਕੰਮ ਚਲਾਉਣਾ ਹੈ ਤਾਂ ਉਹਨੇ ਚਲਾ ਹੀ ਦੇਣਾ ਹੈ। ਤੇ ਤੁਸੀਂ ਜੀ ਇਹ ਕੰਮ ਜ਼ਰੂਰ ਕਰਨਾ ਛੱਡ ਦਿਓ। ਤੇ ਨਾਲ ਹੀ ਜੀ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਜਿਹੜੇ ਚੈਨਲ 'ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੀ ਪੂਰਾ ਦੇਖਿਆ ਕਰੋ। ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ ਆਪਾਂ ਬਣਾਉਂਦੇ ਹਾਂ ਚਾਹ, ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਆਪਾਂ ਖੇਤ ਜਾਵਾਂਗੇ, ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਆਪਾਂ ਜੀ ਚਾਹ ਕਰ ਲਈ ਆ ਤਿਆਰ, ਇੱਕ ਗਲਾਸ ਵਿੱਚ ਮੈਂ ਪਾ ਲਈ ਆ ਤੇ ਦੂਸਰਿਆਂ 'ਚ ਪਾਉਂਦੇ ਆ। ਬੱਚਿਆਂ ਵਾਸਤੇ ਜੀ ਆਪਾਂ ਪਾ ਕੇ ਰੱਖ ਦਿੰਨੇ ਆ ਬਾਟੀ ਦੇ ਵਿੱਚ, ਠੰਡੀ ਹੋ ਜਾਵੇਗੀ ਤੇ ਉਹ ਪੀਣਗੇ ਠੰਡੀ ਚਾਹ। ਜੋਤ ਲੱਗੀ ਹੈ ਜੀ ਇੱਥੇ ਆਪਦਾ ਹੋਮਵਰਕ ਕਰਨ ਤੇ ਇਹਨਾਂ ਦੀਆਂ ਜੀ ਹੁਣ ਲੱਗਦੀਆਂ ਨੇ ਔਨਲਾਈਨ ਕਲਾਸਾਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਨੁਕਸਾਨ ਹੋ ਰਿਹਾ ਹੈ ਜੀ। ਆਪਾਂ ਜੀ ਇੱਥੇ ਪਹੁੰਚ ਆਏ ਸੀ ਖੇਤ ਹਨਾ, ਆਪਣਾ ਜਿਹੜਾ ਦੂਰ ਵਾਲਾ ਖੇਤ ਹੈ ਬਾਰਡਰ ਦੇ ਕੋਲ, ਤੇ ਆਪਾਂ ਉੱਥੇ ਗਏ ਸੀ ਜੀ। ਝੋਨੇ ਦੇ ਵਿੱਚ ਪਾਣੀ ਦੇਖੋ ਕਿੰਨਾ ਭਰਿਆ ਪਿਆ ਏ, ਬਹੁਤ ਪਾਣੀ ਹੋਇਆ ਪਿਆ ਏ ਝੋਨੇ 'ਚ। ਇਹ ਸਾਰਾ ਪਾਣੀ ਜੀ ਹੈਗਾ ਬਾਰਿਸ਼ ਦਾ, ਤੇ ਹੜ੍ਹ ਜਿਹੜਾ ਉਹ ਆਪਣੇ ਇੱਥੋਂ ਜਿਹੜੇ ਪਿੱਛੇ ਅੱਗੇ ਪਿੰਡ ਆ ਹੋਰ ਉੱਥੇ ਆਇਆ ਫਿਰਦਾ ਏ। ਤੇ ਬਾਕੀ ਜੀ ਇੱਥੇ ਬਚਤ ਆ, ਬਾਕੀ ਇਹ ਹੜ੍ਹ ਨਾਲੋਂ ਵੀ ਵਧਿਆ ਪਿਆ ਪਾਣੀ ਆ, ਹੁਣ ਤਾਂ ਘੱਟ ਗਿਆ ਏ। ਤੇ ਬਹੁਤ ਪਾਣੀ ਸੀ, ਅੱਧਾ ਅੱਧਾ ਝੋਨਾ ਜਿਹੜਾ ਡੁੱਬਿਆ ਪਿਆ ਸੀ, ਤੇ ਹੁਣ ਪਹਿਲਾਂ ਨਾਲੋਂ ਘੱਟ ਗਿਆ ਪਾਣੀ ਥੋੜ੍ਹਾ ਜਿਹਾ, ਤੇ ਬਾਕੀ ਹਜੇ ਵੀ ਬਹੁਤ ਜ਼ਿਆਦਾ ਹੈ ਪਾਣੀ ਉਸ ਹਿਸਾਬ ਨਾਲ ਤਾਂ। ਚੱਲ ਕਿਵੇਂ ਬਿਮਾਰੀ
ਬਿਮਾਰੀ ਪੈ ਜਾਣੀ।
ਹੈ?
ਹਾਂ, ਸਪਰੇਅ ਕਰਾ ਦੀ। ਉਹਨੂੰ ਕਹਿੰਦੇ ਔਖਾ ਸੌਖਾ ਜਿਵੇਂ ਜਾਣਨਾ ਕਰ ਦੇ।
ਕਰਾ ਦੀ, ਇੰਨਾ ਪਾਣੀ ਖੜਾ ਹੈ ਤੇ ਬਿਮਾਰੀ ਦਾ ਡਰ ਹੀ ਹੈ ਪਾਣੀ 'ਚ ਤਾਂ।
ਤੇ ਭੰਬੀਰੇ ਵਿੱਚ ਨਾ ਉਹ ਬੜੀ ਉੱਡੀ ਉੱਡੀ ਫਿਰਦੀ ਆ। ਆ ਜਿਹੜੀ ਤਿਤਲੀ ਹੈ ਨਾ, ਇੱਥੇ ਤੈਨੂੰ ਵਿਖਾਉਣਾ। ਤੇ ਭੰਬੀਰੀ ਜਿਹੜੀ ਕੀ ਹੁੰਦੀ ਹੈ,
ਆਹੋ।
ਚਿੱਟੀ ਭੰਬੀਰੀ, ਉਹ ਨਾ ਉਹ ਆਂਡੇ ਦਿੰਦੀ ਹੁੰਦੀ ਹੈ।
ਹਾਂ ਹਾਂ। ਅੱਛਾ।
ਉਹਦੇ ਨਾਲ ਗੁਲੀ ਵਾਲਾ ਕੀੜਾ ਪੈਂਦਾ ਤਾਂ ਹੁਣ ਬਸ।
ਚੱਲ।
ਉਹ ਜਿਹੜੀ ਬੈਠੀ ਚਿੱਟੀ ਉੱਤੇ, ਇਹ ਵਾਲੀ ਹੈ।
ਹਾਂ। ਅੱਛਾ, ਉਹ ਵਾਲੀ।
ਹਾਂ, ਇਹਨੇ ਆਂਡੇ ਦੇਣੇ ਨੇ ਤੇ ਉਹ ਸਿੱਧਾ ਆਂਡੇ ਮੰਨ ਲਓ ਗੁਲੀ ਵਾਲਾ ਕੀੜਾ ਬਣਨਾ।
ਠੀਕ।
ਅਜੇ ਭੰਬੀਰੀ ਹੈ, ਅਜੇ ਪੈਰ ਤੇ ਉਹਨੇ ਨਾ ਕੀਤੀ ਤਾਂ ਉਹਨੂੰ ਕਹਾਂ ਇੰਜਣ ਦੇ ਦੇ, ਮੈਂ ਆਪੇ ਕਰ ਲਿਆ। ਨਹੀਂ ਨਹੀਂ ਤੇ ਫਿਰ ਆਪਣਾ ਦੀ ਸਪਰੇ ਟੈਂਕੀ ਨਾਲ ਕਰ ਲਾਂਦੇ, ਠੀਕ ਨਹੀਂ।
ਤੇ ਇੱਥੇ ਜੀ ਆਪਾਂ ਘਰ ਆ ਗਏ ਸੀ ਤੇ ਘਰ ਆ ਕੇ ਤੇ ਮੈਂ ਹੁਣ ਲੱਗੀ ਸੀ ਕਿ ਭਾਂਡੇ ਰੱਖਣ। ਇਹ ਭਾਂਡੇ ਆ ਜਿਹੜੇ ਆਪਣੇ ਪਏ ਸੀਗੇ, ਸਟੋਰ ਕਰਕੇ ਆਪਾਂ ਰੱਖੇ ਪਏ ਸੀ, ਕਿਉਂਕਿ ਸਾਰੇ ਹੁਣ ਪਹਿਲਾਂ ਤਾਂ ਆਪਾਂ ਛਪੀਲਾਂ 'ਤੇ ਰੱਖ ਦਿੰਦੇ ਹੁੰਦੇ ਸੀ, ਹੈ ਨਾ, ਜਦੋਂ ਛਪੀਲਾਂ ਹੁੰਦੀਆਂ ਸੀ ਸਾਡੇ ਕਮਰਿਆਂ ਦੀਆਂ। ਤੇ ਹੁਣ ਆਪਾਂ ਜੀ ਇਸੇ ਤਰ੍ਹਾਂ ਹੀ ਬੰਨ੍ਹ ਬੁੰਨ ਕੇ ਰੱਖਣੇ ਪੈਂਦੇ ਆ। ਪਹਿਲਾਂ ਡੱਬੇ 'ਚ ਪਾ ਕੇ ਰੱਖੇ ਹੋਏ ਸੀ ਤੇ ਡੱਬੇ 'ਚ ਨਾ ਚੂਹੀਆਂ ਵਗੈਰਾ ਵੜ ਜਾਂਦੀਆਂ ਤੇ ਬਹੁਤ ਖਰਾਬ ਕਰ ਜਾਂਦੀਆਂ ਸਾਰੇ ਭਾਂਡੇ। ਤੇ ਹੁਣ ਮੈਂ ਕੱਲ੍ਹ ਸਫਾਈ ਕੀਤੀ ਨਾ ਤੇ ਸਟੋਰ ਰੂਮ 'ਚੋਂ ਕੱਢੇ ਆ ਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਮਾਂਜ ਧੋ ਕੇ ਤੇ ਹੁਣ ਮੈਂ ਸੋਚਿਆ ਕਿ ਇਹ ਸਾਰੇ ਬੰਨ੍ਹ ਕੇ ਤਾਂ ਮੈਂ ਬੈੱਡ ਦੇ ਬਾਕਸ ਵਿੱਚ ਰੱਖ ਦਿੰਦੀ ਹਾਂ ਤੇ ਉੱਥੇ ਵਧੀਆ ਸਾਫ ਸੁਥਰੇ ਪਏ ਰਹਿਣਗੇ, ਹੈ ਨਾ। ਵੀ ਇੱਥੇ ਸਟੋਰ ਰੂਮ 'ਚ ਰੱਖੇ ਹੋਏ ਸੀ ਤੇ ਉਹਦੇ 'ਚ ਵੀ ਬਹੁਤ ਜ਼ਿਆਦਾ ਘੱਟਾ ਮਿੱਟੀ ਤੇ ਖਰਾਬ ਹੋਏ ਪਏ ਸੀ ਬਹੁਤ। ਡੱਬੇ ਦੇ ਵਿੱਚ ਪਾ ਕੇ ਪਹਿਲਾਂ ਉੱਥੇ ਰੱਖੇ ਹੋਏ ਸੀ। ਤੇ ਆਪਣੇ ਜੀ ਰਸੋਈ ਵਿੱਚ ਤਾਂ ਹਾਲੇ ਬਾਕਸ ਬੁਕਸ ਆਪਾਂ ਨਹੀਂ ਲਵਾਏ, ਕਿਉਂਕਿ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ ਜੀ ਉਹਨਾਂ 'ਤੇ, ਕਿਉਂਕਿ ਨਹੀਂ ਤਾਂ ਫਿਰ ਉਹ ਤਾਂ ਫਿਰ ਰਸੋਈ 'ਚ ਹੀ ਆਪਾਂ, ਹੈ ਨਾ, ਬਾਕਸ ਹੋਣ ਤਾਂ ਆਪਾਂ ਵਿੱਚ ਰੱਖ ਲਈਦਾ ਰਸੋਈ ਦੇ। ਤੇ ਉਸ ਤਰ੍ਹਾਂ ਤਾਂ ਜੀ ਆਪਣੇ, ਹੈ ਨਾ, ਮਾੜੇ ਬੰਦੇ ਤੋਂ ਕੀ ਇਹੋ ਜਿਹੇ ਕੰਮ ਹੋਣੇ ਨੇ। ਤੇ ਆਪਾਂ ਜੀ ਇਸ ਤਰ੍ਹਾਂ ਬੰਨ੍ਹ ਬੁੰਨ ਕੇ ਤੇ ਇਹਨਾਂ ਨੂੰ ਰੱਖ ਦਿੰਦੇ ਹਾਂ ਜੀ ਬੈੱਡ ਦੇ ਬਾਕਸ ਵਿੱਚ, ਕਿਉਂਕਿ ਹੁਣ ਹੋਰ ਵੀ ਕਿਤੇ ਜਗ੍ਹਾ ਨਹੀਂ ਹੈਗੀ। ਪੇਟੀਆਂ ਪੂਟੀਆਂ ਵਿੱਚ ਵੀ ਉਹ ਪਹਿਲਾਂ ਸਮਾਨ ਦੀਆਂ ਭਰੀਆਂ ਪਈਆਂ ਤੇ ਇੱਕ ਸਾਡਾ ਸਮਾਨ ਵੀ ਬਹੁਤ ਜ਼ਿਆਦਾ ਹੈ, ਇੰਨਾ ਕੁ ਨਾ ਵੀ ਮੈਂ ਕਦੇ ਕਦੇ ਐਂ ਸੋਚਦੀ ਹੁੰਦੀ ਹਾਂ, ਪਤਾ ਨਹੀਂ ਸਾਰਿਆਂ ਦਾ ਇੱਦਾਂ ਸਮਾਨ ਹੈ, ਹੈ ਨਾ, ਵੀ ਜਿਹੜੀ ਚੀਜ਼ ਦੇਖੋ ਉਹੀ ਭਰੀ ਪਈ ਹੁੰਦੀ ਏ। ਪੇਟੀਆਂ ਦੋ ਆ, ਦੋ ਤਿੰਨ ਹੀ ਪੇਟੀਆਂ ਹਨ, ਇੱਕ ਛੋਟੀ ਆ, ਤਿੰਨੇ ਹੀ ਭਰੀਆਂ ਪਈਆਂ। ਤੇ ਬੈੱਡ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਬਾਕਸ ਕਿੰਨਾ ਭਰਿਆ ਪਿਆ ਏ, ਕਿਉਂਕਿ ਸਰਦੀਆਂ ਦੇ ਜਿਹੜੇ ਕੱਪੜੇ ਨਾ ਬਹੁਤ ਜ਼ਿਆਦਾ ਬਣ ਜਾਂਦੇ ਨੇ, ਜੈਕਟਾਂ ਵਗੈਰਾ, ਉਹ ਮੈਂ ਕੋਈ ਪੇਟੀਆਂ 'ਚ ਰੱਖੀਆਂ ਹੋਈਆਂ ਨੇ, ਕੋਈ ਇੱਥੇ ਬਾਕਸ ਵਿੱਚ ਰੱਖੀਆਂ ਹੋਈਆਂ ਨੇ ਬੈੱਡ 'ਤੇ। ਤੇ ਬਹੁਤ ਸਮਾਨ ਘਰਾਂ ਦਾ ਬਣ ਜਾਂਦਾ ਹੈ ਜੀ। ਤੇ ਇਹ ਵੀਡੀਓ ਜੀ ਆਪਣੀ ਫਿਰ ਆਪਾਂ ਅਗਲੇ ਦਿਨ ਸ਼ੁਰੂ ਕੀਤੀ ਸੀ ਥੋੜ੍ਹੀ ਜਿਹੀ। ਆਪਣਾ ਨਾ ਡਰੈਗਨ ਦਾ ਫੁੱਲ ਹੈ ਜਿਹੜਾ ਉਹ ਖਿੜਿਆ ਖੜ੍ਹਾ ਸੀ ਤੇ ਹੁਣ ਇਹਦਾ ਫਰੂਟ ਬਣੇਗਾ। ਇਹ ਫੁੱਲ ਜਿਹੜਾ ਖਿੜ ਕੇ ਡਿੱਗ ਪਵੇਗਾ ਤੇ ਹੁਣ ਇਹਦਾ ਫਰੂਟ ਜਿਹੜਾ ਬਣਨਾ ਸ਼ੁਰੂ ਹੋ ਜਾਵੇਗਾ। ਤੇ ਆਪਾਂ ਵੀਡੀਓ ਬਣਾ ਲਈ ਥੋੜ੍ਹੀ ਜਿਹੀ ਜੀ।